ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਆ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਜੀ ਅਸੀਂ ਗਏ ਗੁਰਦੁਆਰਾ ਸਾਹਿਬ। ਮੇਰੀ ਭੂਆ ਜੀ ਦਾ ਬੇਟਾ ਤੇ ਉਹਨਾਂ ਦੀ ਸਾਰੀ ਫੈਮਿਲੀ ਜਿਹੜੀ ਆਏ ਹੋਏ ਸੀਗੇ ਘਰ ਆਪਣੇ, ਤੇ ਉਹਨਾਂ ਦੀ ਇੱਛਾ ਸੀ ਕਿ ਉਹ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਨ, Gurudwara tuti gandi Sahib ji, ਜਿਨ੍ਹਾਂ ਬਾਰੇ ਮੈਂ ਆਪਣੇ ਚੈਨਲ 'ਤੇ ਵੀਡੀਓ ਵੀ ਪਾਈ ਹੋਈ ਹੈ। ਆਪਣੀ ਬਿਜ਼ੀ ਲਾਈਫ ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਨ ਲਈ ਆਏ। ਤੇ ਪਹਿਲਾਂ ਅਸੀਂ ਪਰਿਕਰਮਾ ਕੀਤੀ, ਪਰਿਕਰਮਾ ਕਰਦੇ ਕਰਦੇ ਫਿਰ ਪੰਜ ਇਸ਼ਨਾਨਾ ਕੀਤਾ ਰਸਤੇ ਵਿੱਚ। ਫਿਰ ਅਸੀਂ ਥੋੜ੍ਹਾ ਅੱਗੇ ਆਏ ਤਾਂ ਅਸੀਂ ਗੁਰਦੁਆਰਾ ਤੰਬੂ ਸਾਹਿਬ ਦੇ ਵਿੱਚ ਦੇਖਿਆ ਕਿ ਮੈਰਿਜ ਹੋ ਰਹੀ ਹੈ ਕਿਸੇ ਦੀ, ਤੇ ਉੱਥੇ ਫੁੱਲ ਤਿਆਰੀਆਂ ਜਿਹੜੀਆਂ ਹੋ ਰਹੀਆਂ ਤੇ ਬਰਾਈਡ ਗਰੂਮ ਸਾਰੇ ਪਹੁੰਚੇ ਹੋਏ ਆ, ਉਹਨਾਂ ਦੀਆਂ ਫੈਮਲੀਆਂ ਪਹੁੰਚੀਆਂ ਹੋਈਆਂ। ਤੇ ਸੋ ਅਸੀਂ ਵੀ ਉਹਨਾਂ ਨੂੰ ਦੇਖਿਆ, ਬਹੁਤ ਵਧੀਆ ਲੱਗਿਆ। ਤੇ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਮੱਥਾ ਟੇਕਿਆ। ਤੇ ਇੱਥੇ ਗੁਰਦੁਆਰਾ ਸਾਹਿਬ ਤੰਬੂ ਸਾਹਿਬ ਤੇ ਨਾਲ ਹੀ ਗੁਰਦੁਆਰਾ ਮਾਤਾ ਭਾਗੋ ਜੀ ਦਾ ਹੈਗਾ। ਅਸੀਂ ਅੰਦਰ ਜਾ ਕੇ ਮੱਥਾ ਟੇਕਿਆ। ਤੁਸੀਂ ਦੇਖ ਹੀ ਪਾ ਰਹੇ ਹੋਵੋਗੇ ਕਿ ਬਰਾਈਡ ਇੱਕ ਸਾਈਡ 'ਤੇ ਖੜ੍ਹੀ ਹੋਈ ਹੈ ਤੇ ਇਹਨਾਂ ਦੀ ਫੁੱਲ ਤਿਆਰੀ ਸੀਗੀ ਮੈਰਿਜ ਆਨੰਦ ਕਾਰਜ ਲਈ, ਜਿਹੜੀ ਹੈਗੀ ਫੈਮਲੀਆਂ ਦੋਨੇ ਆਈਆਂ ਹੋਈਆਂ ਸੀਗੀਆਂ। ਤੇ ਅਸੀਂ ਵੀ ਇਹਨਾਂ ਨੂੰ 2 ਮਿੰਟ ਲਈ ਰੋਕ ਕੇ ਦੇਖਿਆ। ਸੋ ਬਹੁਤ ਹੀ ਪਿਆਰੀ ਜੋੜੀ ਸੀ। ਇਸ ਤੋਂ ਬਾਅਦ ਅੰਦਰ ਅਸੀਂ ਮੱਥਾ ਟੇਕਣ ਤੋਂ ਬਾਅਦ ਅਸੀਂ ਫਿਰ ਤੋਂ ਪਰਿਕਰਮਾ ਜਿਹੜੀ ਅਸੀਂ ਚਾਲੂ ਕਰ ਦਿੱਤੀ। ਇਹ ਦੋਨੋਂ ਗੁਰਦੁਆਰਾ ਸਾਹਿਬ ਪਰਿਕਰਮਾ ਦੇ ਰਸਤੇ ਵਿੱਚ ਆਉਂਦੇ ਆ। ਤੇ ਇਹਦੇ ਨਾਲ ਨਾਲ ਹੀ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਅਸੀਂ ਜਾਣੂ ਕਰਵਾਇਆ। ਉਹਨਾਂ ਨੂੰ ਹਰ ਪੁਆਇੰਟ, ਹਰ ਗੱਲ ਦੱਸੀ ਉਹ ਜਿਹੜੀ ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ ਹੈ। ਤੇ ਤੁਸੀਂ ਵੀ ਟਾਈਮ 'ਚੋਂ ਟਾਈਮ ਕੱਢ ਕੇ, ਆਪਣੀ ਬਿਜ਼ੀ ਲਾਈਫ 'ਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਤੇ ਆਪਣਾ ਬੱਚਿਆਂ ਨੂੰ ਜਿਹੜਾ ਹੈਗਾ ਧਾਰਮਿਕ ਸਥਲ 'ਤੇ ਲੈ ਕੇ ਜਾਇਆ ਕਰੋ। ਇਸ ਤੋਂ ਬਾਅਦ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਤੇ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ, Gurudwara tuti gandi Sahib ji. ਤੇ ਇਸ ਤਰੀਕੇ ਨਾਲ ਅਸੀਂ ਚੱਲ ਪਏ ਲਾਈਨਵਾਰ ਸਾਰੇ ਤੇ ਅੰਦਰ ਜਾਵਾਂਗੇ ਮੱਥਾ ਟੇਕਣ ਲਈ। ਮੱਥਾ ਟੇਕ ਕੇ ਅਸੀਂ ਬਾਹਰੋਂ ਲਿਆ ਕੜਾਹ ਪ੍ਰਸ਼ਾਦ। ਤੇ ਇਹ ਹੈਗਾ ਜੀ ਉਹ ਜੰਡ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤਸਰ ਦੀ ਲੜਾਈ ਦੇ ਵਿੱਚ ਜਿਹੜਾ ਹੈਗਾ ਆਪਣਾ ਘੋੜਾ ਬੰਨ੍ਹਿਆ ਸੀਗਾ। ਤੇ ਇਸ ਤੋਂ ਬਾਅਦ ਅਸੀਂ ਗੁਰਦੁਆਰਾ ਸ਼ਹੀਦਗੰਜ ਵਿੱਚ ਮੱਥਾ ਟੇਕਿਆ ਤੇ ਲੰਗਰ ਛਕਿਆ ਤੇ ਇਸ ਤੋਂ ਬਾਅਦ ਅਸੀਂ ਘਰੇ ਵਾਪਸ ਆ।